ਭਾਜੀ, ਆਪਣਾ ਨਾਮ ਦੱਸ ਦਿਓ, ਆਪਣਾ ਅਹੁਦਾ ਦੱਸ ਦਿਓ।
ਪਰਮਜੀਤ ਸਿੰਘ, ਲੇਖਾਕਾਰ, ਮਾਰਕੀਟ ਕਮੇਟੀ ਬਟਾਲਾ ਜੀ।
ਸਰ, ਅੱਜ ਖਰੀਦ ਸ਼ੁਰੂ ਹੋਈ ਹੈ, ਕਿੱਦਾਂ ਦੇ ਪ੍ਰਬੰਧ ਹੈ ਤੇ ਕਿਸ ਤਰ੍ਹਾਂ ਚੱਲ ਰਿਹਾ?
ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸੋਲਾਂ ਤਰੀਕ ਤੋਂ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਮਤਲਬ ਜਿਹੜੇ ਹੁਕਮ ਨੇ ਖਰੀਦ ਦੇ, ਉਹ ਦੇ ਦਿੱਤੇ ਗਏ ਨੇ, ਪਰ ਅਜੇ ਬਟਾਲਾ ਮੰਡੀ 'ਚ ਜਿਹੜੀਆਂ ਪਰਮਲ ਦੀਆਂ ਢੇਰੀਆਂ ਨਹੀਂ ਕਿਸਾਨ ਲੈ ਕੇ ਆਏ। ਪੰਦਰਾਂ ਸੌ ਨੌਂ ਦੀ ਵੈਰਾਈਟੀ ਆ ਰਹੀ ਹੈ। ਬਾਕੀ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਨੇ, ਜ਼ਿਮੀਂਦਾਰਾਂ ਦੇ ਜਿਹੜੇ ਪ- ਆਪਣਾ ਮਾਰਕੀਟ ਕਮੇਟੀ ਵੱਲੋਂ ਪ੍ਰਬੰਧ ਹੁੰਦੇ, ਉਹ ਵੀ ਮੁਕੰਮਲ ਕਰ ਦਿੱਤੇ ਗਏ ਨੇ। ਜਿਹੜਾ ਵੀ ਕੋਈ ਕਿਸਾਨ ਆਪਣੀ ਢੇਰੀ ਪਰਮਲ ਦੀ ਲੈ ਕੇ ਆਉਂਦਾ ਹੈ, ਉਹਨੂੰ ਬੇਨਤੀ ਹੈ ਕਿ ਸੁਕਾ ਕੇ ਫਸਲ ਲਿਆਓ, ਮੋਇਸਚਰ ਜਿਹੜਾ ਮਾਰਕੀਟ ਕਮੇਟੀ ਦੇ ਮੋਇਸਚਰ ਤੋਂ ਕਢਾਓ ਤੇ ਆਪਣੀ ਫਸਲ ਦਾ ਪੂਰਾ ਮੁੱਲ ਪਾਓ।
ਸਰ, ਜਿਸ ਤਰ੍ਹਾਂ ਹੜ੍ਹ ਵਾਲੇ ਇਲਾਕੇ ਸੀ, ਉੱਥੇ ਫਸਲ ਜਿਹੜੀ ਗਿੱਲੀ ਆ ਰਹੀ, ਉਹਨਾਂ ਨੂੰ ਫਿਰ ਕਿੱਦਾਂ ਦੇਖਦੇ ਹੋ, ਕਿੱਦਾਂ ਕਵਰ ਕਰਨਾ?
ਸਾਡੇ ਬਟਾਲਾ ਮੰਡੀ ਵਿੱਚ ਵੇਖੋ ਜੀ, ਡੇਰਾ ਬਾਬਾ ਬਲਾਕ ਤੋਂ ਵੀ ਕੁਝ ਮਾਲ ਆਉਂਦਾ ਹੈ। ਡੇਰਾ ਬਾਬਾ ਬਲਾਕ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਕਈ ਜ਼ਿਮੀਂਦਾਰਾਂ ਦਾ ਸੌ ਪਰਸੈਂਟ ਨੁਕਸਾਨ ਹੋਇਆ ਹੈ, ਕਿਸੇ ਦਾ ਪੰਜਾਹ, ਕਿਸੇ ਦਾ ਪਝੱਤਰ ਪਰਸੈਂਟ ਆ। ਜਿਹੜੀ ਉੱਥੋਂ ਫਸਲ ਜਿਹੜੀ ਆਏਗੀ, ਉਹ ਥੋੜ੍ਹੀ ਜਿਹੀ ਮੋਇਸਚਰ ਗੇਨ ਵਾਲੀ ਆਵੇਗੀ, ਕਿਉਂਕਿ ਅਜੇ ਤੱਕ ਉੱਥੋਂ ਉੱਥੋਂ ਪਾਣੀ ਜ਼ਮੀਨਾਂ 'ਚੋਂ ਨਹੀਂ ਉਤਰਿਆ ਜੀ।
ਸਰ, ਕਿੱਦਾਂ ਦੇ ਪ੍ਰਬੰਧ ਮੰਡੀ ਵੱਲੋਂ?
ਮਾਰਕੀਟ ਕਮੇਟੀ ਬਟਾਲਾ ਵੱਲੋਂ ਜਿਹੜੇ ਸਰ ਆਪਣੇ ਪਾਣੀ ਦੇ ਪ੍ਰਬੰਧ, ਲੈਬੋਰਟਰੀ ਬਲਾਕਸ ਦੇ, ਛਾਂ ਦੇ ਪ੍ਰਬੰਧ, ਸ- ਕਿਸਾਨਾਂ ਲਈ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਕਰ ਦਿੱਤੇ ਗਏ ਨੇ। ਕਿਸੇ ਵੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਸਰਕਾਰ ਵੱਲੋਂ ਦਿੱਤੀਆਂ ਹੋਈਆਂ ਗਾਈਡਲਾਈਨਸ ਦੇ ਮੁਤਾਬਕ ਹਰ ਕਿਸਾਨ ਦਾ ਦਾਣਾ ਦਾਣਾ ਜਿਹੜਾ ਵਾ ਬਟਾਲਾ ਮੰਡੀ ਵਿੱਚ ਚੁੱਕਿਆ ਜਾਵੇਗਾ।
ਜਿਹੜੇ ਕਿਸਾਨ ਫਸਲ ਲੈ ਕੇ ਆ ਰਹੇ, ਉਹਨਾਂ ਵਾਸਤੇ ਕੀ ਕਹਿਣਾ?
ਹਰ ਕਿਸਾਨ ਨੂੰ ਇੱਕੋ ਹੀ ਬੇਨਤੀ ਹੈ ਕਿ ਫਸਲ ਸੁਕਾ ਕੇ ਲਿਆਓ ਤਾਂ ਜੋ ਤੁਹਾਨੂੰ ਫਸਲ ਦਾ ਪੂਰਾ ਮੁੱਲ ਮਿਲ ਸਕੇ, ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਸਤਾਰਾਂ ਪਰਸੈਂਟ ਨਮੀ ਵਾਲਾ ਝੋਨਾ ਜਿਹੜਾ ਸਰਕਾਰ ਖਰੀਦਦੀ ਹੈ, ਇਸ ਲਈ ਆਪਣੀ ਫਸਲ ਜਿਹੜੀ ਆ ਸੁਕਾ ਕੇ ਜ਼ਰੂਰ ਲਿਆਓ।
ਸਰ, ਇਹ ਕੀ ਭਾਅ
ਇਸ ਵਕਤ ਸਰਕਾਰ ਦਾ ਜਿਹੜਾ ਪਰਮਲ ਦਾ ਰੇਟ ਹੈ, ਉਹ ਤੇਈ ਸੌ ਉਨਾਨਵੇਂ ਹੈ ਜੀ। ਬਾਕੀ ਇਸ ਵਕਤ ਪੰਦਰਾਂ ਸੌ ਨੌਂ ਦੀ ਵੈਰਾਈਟੀ ਆ ਰਹੀ ਹੈ, ਉਹਦਾ ਬੱਤੀ ਸੌ ਤੋਂ ਲੈ ਕੇ ਅਠਾਈ ਸੌ ਤੱਕ ਰੇਟ ਲੱਗ ਰਿਹਾ ਹੈ। ਪਹਿਲਾਂ ਕੁਝ ਦਿਨ ਪਹਿਲਾਂ ਮਤਲਬ ਸੈਂਤੀ ਸੌ ਤੱਕ ਵੀ ਵਿਕੀ ਹੈ। ਇਸ ਵਕਤ ਜਿਹੜਾ ਮਾਰਕੀਟ ਵਿੱਚ ਥੋੜ੍ਹਾ ਮੰਦਾ ਹੋਣ ਦੇ ਕਰਕੇ ਬੱਤੀ ਸੌ ਤੱਕ ਹੈ ਜੀ।